ਨਾਲ ਆਲੂ ਬੜੇ ਕਰਾਰੇ, ਆਲੂ ਬੜੇ, ਆਲੂ ਬੜੇ ਕਰਾਰੇ, ਧਰਮ ਨਾਲ ਆਲੂ ਬੜੇ ਕਰਾਰੇ, ਆਲੂ ਬੜੇ ਕਰਾਰੇ, ਧਰਮ ਨਾਲ ਆਲੂ ਬੜੇ ਕਰਾਰੇ, ਆਲੂ ਬੜੇ ਕਰਾਰੇ, ਧਰਮ ਨਾਲ ਆਲੂ ਬੜੇ ਕਰਾਰੇ। ਸੱਸ ਜਾ ਚੜੀ ਚੁਬਾਰੇ, ਧਰਮ ਨਾਲ ਸੱਸ ਜਾ ਚੜੀ ਚੁਬਾਰੇ, ਸੱਸ ਜਾ ਚੜੀ ਚੁਬਾਰੇ, ਧਰਮ ਨਾਲ ਸੱਸ ਜਾ ਚੜੀ ਚੁਬਾਰੇ। ਸਹੁਰਾ ਵਾਜਾਂ ਮਾਰੇ, ਧਰਮ ਨਾਲ ਸਹੁਰਾ ਵਾਜਾਂ ਮਾਰੇ, ਸਹੁਰਾ ਵਾਜਾਂ ਮਾਰੇ, ਧਰਮ ਨਾਲ ਸਹੁਰਾ ਵਾਜਾਂ ਮਾਰੇ। ਉਤਰਿਆ ਕੰਜਰ ਦੀਏ ਨਾਰੇ, ਧਰਮ ਨਾਲ ਉਤਰਿਆ ਕੰਜਰ ਦੀਏ ਨਾਰੇ, ਉਤਰਿਆ ਕੰਜਰ ਦੀਏ ਨਾਰੇ, ਧਰਮ ਨਾਲ ਉਤਰਿਆ ਕੰਜਰ ਦੀਏ ਨਾਰੇ। ਆਲੂ ਸੜ ਗਏ ਸਾਰੇ, ਧਰਮ ਨਾਲ ਆਲੂ ਸੜ ਗਏ ਸਾਰੇ, ਆਲੂ ਸੜ ਗਏ ਸਾਰੇ, ਧਰਮ ਨਾਲ ਆਲੂ ਸੜ ਗਏ ਸਾਰੇ। ਜਠਾਣੀ ਜਾ ਚੜੀ ਚੁਬਾਰੇ, ਧਰਮ ਨਾਲ ਜਠਾਣੀ ਜਾ ਚੜੀ ਚੁਬਾਰੇ, ਜਠਾਣੀ ਜਾ ਚੜੀ ਚੁਬਾਰੇ, ਧਰਮ ਨਾਲ ਜਠਾਣੀ ਜਾ ਚੜੀ ਚੁਬਾਰੇ। ਜੇਠ ਵਾਜਾਂ ਮਾਰੇ, ਧਰਮ ਨਾਲ ਜੇਠ ਵਾਜਾਂ ਮਾਰੇ, ਜੇਠ ਵਾਜਾਂ ਮਾਰੇ, ਧਰਮ ਨਾਲ ਜੇਠ ਵਾਜਾਂ ਮਾਰੇ। ਉਤਰਿਆ ਕੰਜਰ ਦੀਏ ਨਾਰੇ, ਧਰਮ ਨਾਲ ਉਤਰਿਆ ਕੰਜਰ ਦੀਏ ਨਾਰੇ। ਆਲੂ ਸੜ ਗਏ ਸਾਰੇ, ਧਰਮ ਨਾਲ ਆਲੂ ਸੜ ਗਏ ਸਾਰੇ, ਆਲੂ ਸੜ ਗਏ ਸਾਰੇ, ਧਰਮ ਨਾਲ ਆਲੂ ਸੜ ਗਏ ਸਾਰੇ। ਦਰਾਣੀ ਜਾ ਚੜੀ ਚੁਬਾਰੇ, ਧਰਮ ਨਾਲ ਦਰਾਣੀ ਜਾ ਚੜੀ ਚੁਬਾਰੇ। ਦਿਓਰ ਵਾਜਾਂ ਮਾਰੇ, ਧਰਮ ਨਾਲ ਦਿਓਰ ਵਾਜਾਂ ਮਾਰੇ, ਦਿਓਰ ਵਾਜਾਂ ਮਾਰੇ, ਧਰਮ ਨਾਲ ਦਿਓਰ ਵਾਜਾਂ ਮਾਰੇ। ਉਤਰਿਆ ਕੰਜਰ ਦੀਏ ਨਾਰੇ, ਧਰਮ ਨਾਲ ਉਤਰਿਆ ਕੰਜਰ ਦੀਏ ਨਾਰੇ। ਆਲੂ ਸੜ ਗਏ ਸਾਰੇ, ਧਰਮ ਨਾਲ ਆਲੂ ਸੜ ਗਏ ਸਾਰੇ, ਆਲੂ ਸੜ ਗਏ ਸਾਰੇ, ਧਰਮ ਨਾਲ ਆਲੂ ਸੜ ਗਏ ਸਾਰੇ। ਆਲੂ ਬੜੇ ਕਰਾਰੇ, ਧਰਮ ਨਾਲ ਆਲੂ ਬੜੇ ਕਰਾਰੇ। ਬੱਲੇ ਬੱਲੇ ਨੀ ਸਹੁਰਾ ਮੇਰਾ ਬੜਾ ਜੁਗਤੀ, ਬੱਲੇ ਬੱਲੇ ਨੀ ਸਹੁਰਾ ਮੇਰਾ ਬੜਾ ਜੁਗਤੀ। ਨੀ ਉਹ ਟਿੱਡੀਆਂ ਦੀ ਹੇੜ ਲਿਆਵੇ, ਸਹੁਰਾ ਮੇਰਾ ਬੜਾ ਜੁਗਤੀ। ਨੀ ਉਹ ਟਿੱਡੀਆਂ ਦੀ ਹੇੜ ਲਿਆਵੇ, ਸਹੁਰਾ ਮੇਰਾ ਬੜਾ ਜੁਗਤੀ। ਬੱਲੇ ਬੱਲੇ ਨੀ ਸਹੁਰਾ ਬਿਮਾਰ ਨੀ ਹੋ ਗਿਆ, ਬੱਲੇ ਬੱਲੇ ਨੀ ਸਹੁਰਾ ਬਿਮਾਰ ਨੀ ਹੋ ਗਿਆ। ਸੱਸ ਕੂੰਜ ਵਾਂਗ ਕੁਰਲਾਵੇ, ਸਹੁਰਾ ਨੀ ਬਿਮਾਰ ਹੋ ਗਿਆ। ਸੱਸ ਕੂੰਜ ਵਾਂਗ ਕੁਰਲਾਵੇ, ਸਹੁਰਾ ਨੀ ਬਿਮਾਰ ਹੋ ਗਿਆ।
ਬੱਲੇ ਬੱਲੇ ਨੀ ਲੱਤਾਂ ਬਾਹਾਂ ਘੁੱਟਦੀ ਫਿਰੇ, ਬੱਲੇ ਬੱਲੇ ਨੀ ਲੱਤਾਂ ਬਾਹਾਂ ਘੁੱਟਦੀ ਫਿਰੇ, ਮੰਜੇ ਜੋੜ ਕੇ ਚਵਾਰੇ ਵਿੱਚ ਡਾਵੇ, ਲੱਤਾਂ ਬਾਹਾਂ ਘੁੱਟਦੀ ਫਿਰੇ, ਮੰਜੇ ਜੋੜ ਕੇ ਚਵਾਰੇ ਵਿੱਚ ਡਾਵੇ, ਲੱਤਾਂ ਬਾਹਾਂ ਘੁੱਟਦੀ ਫਿਰੇ। ਬੱਲੇ ਬੱਲੇ ਨੀ ਦੁੱਧ 'ਚ ਛੁਆਰੇ ਰਿੰਨ ਕੇ, ਬੱਲੇ ਬੱਲੇ ਨੀ ਦੁੱਧ 'ਚ ਛੁਆਰੇ ਰਿੰਨ ਕੇ, ਸੱਸ ਭਰ ਕੇ ਗਲਾਸ ਪਿਆਵੇ, ਨੀ ਦੁੱਧ 'ਚ ਛੁਆਰੇ ਰਿੰਨ ਕੇ, ਸੱਸ ਭਰ ਕੇ ਗਲਾਸ ਪਿਆਵੇ, ਨੀ ਦੁੱਧ 'ਚ ਛੁਆਰੇ ਰਿੰਨ ਕੇ। ਬੱਲੇ ਬੱਲੇ ਨੀ ਦੋਹਾਂ ਦਾ ਪਿਆਰ ਦੇਖ ਕੇ, ਬੱਲੇ ਬੱਲੇ ਨੀ ਦੋਹਾਂ ਦਾ ਪਿਆਰ ਦੇਖ ਕੇ, ਮਾਹੀ ਮੇਰਾ ਸ਼ਰਮਦਾ ਜਾਵੇ, ਨੀ ਦੋਹਾਂ ਦਾ ਪਿਆਰ ਦੇਖ ਕੇ, ਮਾਹੀ ਮੇਰਾ ਸ਼ਰਮਦਾ ਜਾਵੇ, ਨੀ ਦੋਹਾਂ ਦਾ ਪਿਆਰ ਦੇਖ ਕੇ। ਬੱਲੇ ਬੱਲੇ ਨੀ ਸੱਸ ਦੀ ਦੁਖੱਲੀ ਜੁੱਤੀ ਨੂੰ, ਬੱਲੇ ਬੱਲੇ ਨੀ ਸੱਸ ਦੀ ਦੁਖੱਲੀ ਜੁੱਤੀ ਨੂੰ, ਸਹੁਰਾ ਨਿੱਤ ਪਟਿਆਲੇ ਜਾਵੇ, ਨੀ ਸੱਸ ਦੀ ਦੁਖੱਲੀ ਜੁੱਤੀ ਨੂੰ, ਸਹੁਰਾ ਨਿੱਤ ਪਟਿਆਲੇ ਜਾਵੇ, ਨੀ ਸੱਸ ਦੀ ਦੁਖੱਲੀ ਜੁੱਤੀ ਨੂੰ। ਬੱਲੇ ਬੱਲੇ ਨੀ ਸਹੁਰਾ ਮੇਰਾ ਜੁਗਤੀ ਬੜਾ, ਬੱਲੇ ਬੱਲੇ ਨੀ ਸਹੁਰਾ ਮੇਰਾ ਜੁਗਤੀ ਬੜਾ, ਨੀ ਉਹ ਟਿੱਡੀਆਂ ਦੀ ਹੇੜ ਲਿਆਵੇ, ਸਹੁਰਾ ਮੇਰਾ ਜੁਗਤੀ ਬੜਾ, ਨੀ ਉਹ ਟਿੱਡੀਆਂ ਦੀ ਹੇੜ ਲਿਆਵੇ, ਸਹੁਰਾ ਮੇਰਾ ਜੁਗਤੀ ਬੜਾ। ਬੱਲੇ ਬੱਲੇ ਨੀ ਟਿੱਡੀਆਂ ਦਾ ਦੁੱਧ ਰਿੜਕਾਂ, ਬੱਲੇ ਬੱਲੇ ਨੀ ਟਿੱਡੀਆਂ ਦਾ ਦੁੱਧ ਰਿੜਕਾਂ, ਥਾਣੇਦਾਰ ਲੱਸੀ ਨੂੰ ਆਵੇ, ਨੀ ਟਿੱਡੀਆਂ ਦਾ ਦੁੱਧ ਰਿੜਕਾਂ, ਥਾਣੇਦਾਰ ਲੱਸੀ ਨੂੰ ਆਵੇ, ਨੀ ਟਿੱਡੀਆਂ ਦਾ ਦੁੱਧ ਰਿੜਕਾਂ। ਬੱਲੇ ਬੱਲੇ ਨੀ ਇੱਕ ਟਿੱਡੀ ਮਰ ਜੂਗੀ, ਬੱਲੇ ਬੱਲੇ ਨੀ ਇੱਕ ਟਿੱਡੀ ਮਰ ਜੂਗੀ, ਸਾਨੂੰ ਨੱਬਿਆਂ ਦਾ ਘਾਟਾ ਪਾਵੇ, ਨੀ ਇੱਕ ਟਿੱਡੀ ਮਰ ਜੂਗੀ, ਸਾਨੂੰ ਨੱਬਿਆਂ ਦਾ ਘਾਟਾ ਪਾਵੇ, ਨੀ ਇੱਕ ਟਿੱਡੀ ਮਰ ਜੂਗੀ। ਬੱਲੇ ਬੱਲੇ ਨੀ ਇੱਕ ਟਿੱਡੀ ਸੂ ਵੀ ਪਈ, ਬੱਲੇ ਬੱਲੇ ਨੀ ਇੱਕ ਟਿੱਡੀ ਸੂ ਵੀ ਪਈ, ਸਾਡਾ ਰੱਬ ਪਰਿਵਾਰ ਵਧਾਵੇ, ਨੀ ਇੱਕ ਟਿੱਡੀ ਸੂ ਵੀ ਪਈ, ਸਾਡਾ ਰੱਬ ਪਰਿਵਾਰ ਵਧਾਵੇ, ਨੀ ਇੱਕ ਟਿੱਡੀ ਸੂ ਵੀ ਪਈ।
ਬੱਲੇ ਬੱਲੇ ਨੀ ਸਹੁਰਾ ਮੇਰਾ ਬੜਾ ਜੁਗਤੀ, ਬੱਲੇ ਬੱਲੇ ਨੀ ਸਹੁਰਾ ਮੇਰਾ ਬੜਾ ਜੁਗਤੀ, ਨੀ ਉਹ ਟਿੱਡੀਆਂ ਦੀ ਹੇੜ ਲਿਆਵੇ, ਨੀ ਸਹੁਰਾ ਮੇਰਾ ਬੜਾ ਜੁਗਤੀ, ਨੀ ਉਹ ਟਿੱਡੀਆਂ ਦੀ ਹੇੜ ਲਿਆਵੇ, ਸਹੁਰਾ ਮੇਰਾ ਬੜਾ ਜੁਗਤੀ।